ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਅਸੀਂ ਗੱਲ ਕਰਾਂਗੇ ਕਿ ਫਤਹਿਗੜ੍ਹ ਸਾਹਿਬ ਤੋਂ ਕਿਹੜੀ-ਕਿਹੜੀ ਪਾਰਟੀ ਆਪਣੇ ਕਿਸ ਉਮੀਦਵਾਰ ਨੂੰ ਟਿਕਟ ਦੇ ਸਕਦੀ ਆ। ਫਤਹਿਗੜ੍ਹ ਸਾਹਿਬ ਹਲਕੇ ਦੀ ਗੱਲ ਕੀਤੀ ਜਾਵੇ ਤੇ ਇਸ ਸਮੇਂ ਕਾਂਗਰਸ ਪਾਰਟੀ ਕੋਲ ਫਤਹਿਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਆ ਲੋਕ ਸਭਾ ਹਲਕੇ ਦੀ। ਇੱਥੋਂ ਕਾਂਗਰਸ ਪਾਰਟੀ ਦੇ ਡਾਕਟਰ ਅਮਰ ਸਿੰਘ ਮੈਂਬਰ ਨੇ ਤੇ ਜਿਹੜੀ ਹੁਣ ਨਵੀਂ ਲੋਕ ਸਭਾ ਚੁਣੀ ਜਾਣੀ ਹੈ, ਜਿਹਦਾ ਐਲਾਨ ਜਿਹੜਾ ਵਾ ਆਦਰਸ਼ ਚੋਣ ਜਾਬਤਾ ਕਿਸੇ ਵੇਲੇ ਵੀ ਚੋਣ ਕਮਿਸ਼ਨ ਲਾਗੂ ਕਰ ਸਕਦਾ। ਪਾਰਟੀਆਂ ਨੇ ਵੀ ਤਿਆਰੀ ਸ਼ੁਰੂ ਕਰ ਦਿੱਤੀ ਆ ਤੇ ਲੀਡਰ ਵੀ ਸਰਗਰਮ ਹੋ ਚੁੱਕੇ ਨੇ। ਤੇ ਕਾਂਗਰਸ ਪਾਰਟੀ ਦੀ, ਕਿਉਂਕਿ ਇਸ ਸਮੇਂ ਉਹਨਾਂ ਕੋਲੇ ਹਲਕਾ, ਡਾਕਟਰ ਅਮਰ ਸਿੰਘ ਹੋਣੀ ਲੋਕ ਸਭਾ ਮੈਂਬਰ ਨੇ, ਤੇ ਕਾਂਗਰਸ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਇੱਥੋਂ ਜਿਹੜੇ ਚਿਹਰਿਆਂ ਦੇ ਨਾਮ ਸਾਹਮਣੇ ਆਏ ਨੇ ਕਿ ਕਿਹੜੇ-ਕਿਹੜੇ ਮੈਦਾਨ ਦੇ ਵਿੱਚ ਨੇ। ਡਾਕਟਰ ਅਮਰ ਸਿੰਘ ਤੇ ਮੈਦਾਨ ਦੇ ਵਿੱਚ ਹੈ ਹੀ ਨੇ, ਕਿਉਂਕਿ ਮੌਜੂਦਾ ਐਮਪੀ ਨੇ, ਜਿਨ੍ਹਾਂ ਦੀ ਹਾਈ ਕਮਾਨ ਦੇ ਵਿੱਚ ਚੰਗੀ ਪਹੁੰਚ ਤੇ ਅਪਰੋਚ ਆ। ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਜਿਹੜੇ ਦਿਗਵਿਜੇ ਸਿੰਘ ਨੇ, ਉਹਨਾਂ ਦੇ ਨਾਲ ਕਾਫੀ ਇਹਨਾਂ ਦੀ ਸਾਂਝ ਵੀ ਆ ਤੇ ਯਾਰੀ ਵੀ ਆ। ਤੇ ਉਸ ਯਾਰੀ ਦੇ ਸਦਕਾ ਹੀ ਇੱਕ ਬਤੌਰ ਆਈਏਐਸ ਆਫੀਸਰ ਰਿਟਾਇਰ ਹੋਣ ਤੋਂ ਬਾਅਦ ਉਹ ਪੰਜਾਬ 'ਚ ਪਹਿਲੀ ਦਫਾ ਇਲੈਕਸ਼ਨ ਲੜਦੇ ਨੇ, 17 ਦੇ ਵਿੱਚ ਹਾਰ ਜਾਂਦੇ ਨੇ। ਉਸ ਤੋਂ ਬਾਅਦ ਹਾਰਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਕੋਲ ਲੋਕਲ ਬਾਡੀ ਮੰਤਰਾਲਾ ਸੀ, ਉਹਦੇ ਉੱਥੇ ਸਲਾਹਕਾਰ ਲੱਗ ਜਾਂਦੇ ਨੇ, ਪਰ ਉੱਥੋਂ ਵੀ ਛੱਡ ਦਿੰਦੇ ਨੇ। ਫਿਰ 2019 ਦੇ ਵਿੱਚ ਫਤਿਹਗੜ੍ਹ ਸੀਟ ਤੋਂ ਲੋਕ ਸਭਾ ਮੈਂਬਰ ਚੁਣੇ ਜਾਂਦੇ ਨੇ ਤੇ 22 ਦੇ ਵਿੱਚ ਉਹਨਾਂ ਨੇ ਆਪਣੇ ਲੜਕੇ ਨੂੰ ਟਿਕਟ ਦਵਾਈ ਸੀ, ਉਹ ਵੀ 22 ਦੇ ਵਿੱਚ ਉਹਨਾਂ ਨੂੰ ਜਿੱਤ ਨਸੀਬ ਨਹੀਂ ਹੋਈ ਸੀ। ਲੇਕਿਨ ਫਤਿਹਗੜ੍ਹ ਸਾਹਿਬ ਤੋਂ ਜਿੱਥੇ ਡਾਕਟਰ ਅਮਰ ਸਿੰਘ, ਉੱਥੇ ਹੀ ਨਾਲ ਦੀ ਨਾਲ ਸ਼ਮਸ਼ੇਰ ਸਿੰਘ ਦੂਲੋ, ਜਿਹੜੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਸਾਬਕਾ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ ਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਇਸੇ ਤਰ੍ਹਾਂ ਜਿਹੜੇ ਸਾਬਕਾ ਵਿਧਾਇਕ ਨੇ ਗੁਰਪ੍ਰੀਤ ਸਿੰਘ ਜੀਪੀ ਤੇ ਸਾਬਕਾ ਵਿਧਾਇਕ ਲਖਬੀਰ ਸਿੰਘ ਲੱਖਾ, ਇਹ ਵੀ ਦੌੜ ਦੇ ਵਿੱਚ ਆ। ਲੇਕਿਨ ਜਿਹੜੇ ਸਰਵੇਖਣ ਹੁਣ ਤੱਕ ਸਾਹਮਣੇ ਆਏ ਨੇ, ਇੱਕ ਹਿੰਦੀ ਪੇਪਰ ਨੇ ਸਰਵੇਖਣ ਕੀਤਾ ਜਾਂ ਚਰਚਾ ਦੇ ਵਿੱਚ ਜਿਹੜੇ ਨਾਮ ਨੇ, ਉਹਦੇ 'ਚ ਮੰਨਿਆ ਜਾ ਰਿਹਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਉਹ ਚਾਹੁੰਦੇ ਨੇ ਕਿ ਸ਼ਮਸ਼ੇਰ ਸਿੰਘ ਦੁੱਲੋ ਇੱਕ ਵਾਰ ਫਿਰ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਜਿਹੜੀ ਚੋਣ ਆ ਉਹ ਲੜਨੀ ਚਾਹੀਦੀ ਹੈ। 38% ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਲੋਕ ਜੁੜੇ ਨੇ, ਉਹ ਚਾਹੁੰਦੇ ਨੇ ਸ਼ਮਸ਼ੇਰ ਸਿੰਘ ਦੁੱਲੋ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ। 35% ਜਿਹੜੇ ਕਾਂਗਰਸ ਨਾਲ ਜੁੜੇ ਵਰਕਰ ਜਾਂ ਸਪੋਰਟਰ ਜਾਂ ਇੱਕ ਨਿਰਪੱਖ ਨਜ਼ਰੀਆ ਰੱਖਣ ਵਾਲੇ ਜਿਹੜੇ ਲੋਕ ਨੇ, ਉਹ ਚਾਹੁੰਦੇ ਨੇ ਕਿ ਨਹੀਂ, ਡਾਕਟਰ ਅਮਰ ਸਿੰਘ ਨੂੰ ਹੀ ਮੁੜ ਤੋਂ ਚੋਣ ਲੜਨੀ ਚਾਹੀਦੀ ਹੈ ਔਰ ਕਾਂਗਰਸ ਪਾਰਟੀ ਨੂੰ ਮੁੜ ਤੋਂ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਇਸੇ ਤਰ੍ਹਾਂ ਅਗਰ ਬੱਸੀ ਪਠਾਣਾ ਤੋਂ ਜਿਹੜੇ ਵਿਧਾਇਕ ਰਹਿ ਚੁੱਕੇ ਨੇ ਗੁਰਪ੍ਰੀਤ ਸਿੰਘ ਜੀਪੀ, ਗੁਰਪ੍ਰੀਤ ਸਿੰਘ ਜੀਪੀ ਨੂੰ ਵੀ ਕੋਈ 10 ਤੋਂ 12% ਜਿਹੜੇ ਲੋਕ ਚਾਹੁੰਦੇ ਨੇ ਕਿ ਇੱਕ ਨੌਜਵਾਨ ਚਿਹਰੇ ਨੇ, ਸਾਰਿਆਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਨੇ ਤੇ ਉਹਨਾਂ ਨੂੰ ਇਹ ਚੋਣ ਲੜਨੀ ਚਾਹੀਦੀ ਆ, ਕਾਂਗਰਸ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈ। ਇਸੇ ਤਰ੍ਹਾਂ ਲਖਬੀਰ ਸਿੰਘ ਲੱਖਾ, ਜਿਹੜੇ ਸਾਬਕਾ ਵਿਧਾਇਕ 2017 ਦੇ ਵਿੱਚ ਜਿੱਤੇ ਪਾਇਲ ਤੋਂ, 22 ਚ ਹਾਰ ਗਏ, ਉਹ ਵੀ ਦੌੜ ਦੇ ਵਿੱਚ ਲੱਗੇ ਹੋਏ ਨੇ। ਪਰ ਹੁਣ ਇਹ ਕਾਂਗਰਸ ਪਾਰਟੀ ਨੇ ਫੈਸਲਾ ਕਰਨਾ ਕਿ ਕੀ ਇੱਥੋਂ ਡਾਕਟਰ ਅਮਰ ਸਿੰਘ ਮੁੜ ਤੋਂ ਚੋਣ ਲੜਨਗੇ ਜਾਂ ਫਿਰ ਸ਼ਮਸ਼ੇਰ ਸਿੰਘ ਦੁੱਲੂ ਨੂੰ ਟਿਕਟ ਮਿਲੇਗੀ ਜਾਂ ਫਿਰ ਗੁਰਪ੍ਰੀਤ ਸਿੰਘ ਜੀਪੀ ਜਾਂ ਫਿਰ ਕੋਈ ਚੌਥਾ ਹੋਰ। ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਚਰਚਾ ਕਿਸ ਉਮੀਦਵਾਰ ਦੀ ਜਾਂ ਆਮ ਆਦਮੀ ਪਾਰਟੀ ਦੇ ਲੀਡਰ ਕਿਸ ਨੂੰ ਚਾਹੁੰਦੇ ਨੇ? ਵੈਸੇ ਤਾਂ ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਐਮਐਲਏ ਨੇ, ਉਹ ਵੀ ਦੌੜ ਦੇ ਵਿੱਚ ਨੇ, ਲੇਕਿਨ ਮਨਵਿੰਦਰ ਸਿੰਘ ਗਿਆਸਪੁਰਾ ਬਾਰੇ ਹੁਣੇ ਇੱਕ ਚਰਚਾ ਆਈ ਹੈ ਕਿ ਜਿਵੇਂ ਉਹ ਸਿੱਖ ਇਸ਼ੂ ਉਠਾਉਂਦੇ ਨੇ, ਕਿਤੇ ਨਾ ਕਿਤੇ ਹੋਰ ਮਸਲਿਆਂ ਦੇ ਕਾਰਨ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਉਹਨਾਂ ਨੂੰ ਥੋੜਾ ਝਿੜਕਿਆ ਹੈਗਾ। ਵੈਸੇ ਮੰਨਿਆ ਜਾ ਰਿਹਾ ਹੈ ਕਿ ਜਿਹੜੇ ਮਨਵਿੰਦਰ ਸਿੰਘ ਗਿਆਸਪੁਰਾ ਪਾਇਲ ਤੋਂ ਐਮਐਲਏ ਨੇ, ਉਹਨਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਜੁੜੇ ਨੇ, 35% ਲੋਕ ਚਾਹੁੰਦੇ ਨੇ ਕਿ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਟਿਕਟ ਦਿੱਤੀ ਜਾਵੇ। ਔਰ ਇਸੇ ਤਰ੍ਹਾਂ ਇੱਕ ਬਲਵਿੰਦਰ ਸਿੰਘ ਦੋਦਾ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, 26% ਲੋਕ ਬਲਵਿੰਦਰ ਸਿੰਘ ਦੋਦਾ ਨੂੰ ਚਾਹੁੰਦੇ ਹੈਗੇ ਨੇ। ਔਰ ਇਸੇ ਤਰ੍ਹਾਂ ਜਿਹੜੇ ਨਾਭੇ ਤੋਂ 2017 ਦੇ ਵਿੱਚ ਵੀ ਟਰਾਈ ਕੀਤੀ ਸੀ, 2022 ਦੇ ਵਿੱਚ ਵੀ ਟਰਾਈ ਕੀਤੀ ਸੀ, ਜੱਸੀ ਸੋਹੀਆਂ ਵਾਲਾ, ਜੱਸੀ ਸੋਹੀਆਂ ਵਾਲੇ ਜਿਹੜੇ ਨੇ ਇੱਕ ਪਹਿਲਾਂ ਪੱਤਰਕਾਰ ਰਹਿ ਚੁੱਕੇ ਨੇ ਔਰ ਇਲਾਕੇ ਦੇ ਵਿੱਚ ਕੰਮ ਕਰਦੇ ਰਹੇ ਨੇ। ਇਸ ਟਾਈਮ ਮੁੱਖ ਮੰਤਰੀ bhagwant mann ਹੋਣਾ ਨੇ ਉਹਨਾਂ ਨੂੰ ਪਟਿਆਲਾ ਜ਼ਿਲ੍ਹਾ ਪਲੈਨਿੰਗ ਕਮੇਟੀ ਦਾ ਚੇਅਰਮੈਨ ਲਗਾਇਆ ਹੋਇਆ ਤੇ ਜੱਸੀ ਸੋਹੀਆਂ ਵਾਲੇ ਤੇ ਵੀ ਚਰਚਾ ਕਿ ਉਹਨੂੰ ਵੀ ਸੰਭਾਵੀ ਉਮੀਦਵਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇਖ ਰਹੇ ਨੇ। ਜਦੋਂ ਨਾਭੇ ਤੋਂ ਵਿਧਾਇਕ ਦੇਵ ਮਾਨ ਨੇ ਦਲਿਤ ਡਿਪਟੀ ਸੀਐਮ ਬਣਾਉਣ ਦੀ ਗੱਲ ਕੀਤੀ ਸੀ ਤਾਂ ਫਿਰ ਸਰਕਾਰ ਵੱਲੋਂ ਦੇਵ ਮਾਨ ਨੂੰ ਝਟਕਾ ਦਿੱਤਾ ਗਿਆ ਸੀ ਤੇ ਫਿਰ ਜਿਹੜੇ ਮੀਟਿੰਗਾਂ ਲੈਣ ਦਾ ਜਿਹੜੇ ਅਧਿਕਾਰ ਨੇ ਉਹ ਜੱਸੀ ਸੋਹੀਆਂ ਵਾਲੇ ਨੂੰ ਦਿੱਤੇ ਗਏ ਸੀ। ਜੱਸੀ ਸੋਹੀਆਂ ਵਾਲੇ ਨੇ ਨਾਭੇ ਦੇ ਵਿੱਚ ਫਿਰ ਕਾਫੀ ਸਰਗਰਮੀ ਵੀ ਦਿਖਾਈ ਸੀ। ਮੰਨਿਆ ਜਾ ਰਿਹਾ ਕਿ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਜੱਸੀ ਸੋਹੀਆਂ ਵਾਲੇ ਦੀ ਕਾਫੀ ਪਛਾਣ ਆ ਪਾਰਟੀ 'ਚ ਤੇ ਇਸ ਕਰਕੇ ਉਹ ਵੀ ਚਰਚਾ ਦੇ ਵਿੱਚ ਆ। ਇਸ ਤੋਂ ਇਲਾਵਾ ਇਹ ਵੀ ਚਰਚਾ ਕਿ ਜਿਹੜੇ ਮੋਹਾਲੀ ਤੋਂ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਹੋਣਾ ਨੂੰ ਵੀ ਜਿਹੜੀ ਆ ਚੋਣ ਲੜਾਈ ਜਾ ਸਕਦੀ ਹੈ। ਇੱਕ ਤੇ ਕੁਲਵੰਤ ਸਿੰਘ ਸਿਆਸਤ ਦੇ ਵਿੱਚ ਇੱਕ ਬੜੇ ਸ਼ਰੀਫ ਨੇਤਾ ਦੇ ਤੌਰ ਤੇ ਵਿਚਰ ਰਹੇ ਨੇ ਔਰ ਇੱਕ ਚੰਗੇ ਬਿਜ਼ਨਸਮੈਨ ਨੇ, ਚੰਗੇ ਵਪਾਰੀ ਨੇ ਔਰ ਪਹਿਲਾਂ ਕਦੀ ਕਾਂਗਰਸ ਦੇ ਪ੍ਰਤੀ ਸੌਫਟ ਕਾਰਨਰ ਨੇ, shiromani akali dal ਵੱਲੋਂ ਵੀ ਉਹਨਾਂ ਨੇ ਚੋਣ ਲੜੀ ਸੀ, ਲੇਕਿਨ ਲੋਕ ਸਭਾ ਫਤਹਿਗੜ੍ਹ ਸਾਹਿਬ ਪਹਿਲਾਂ ਵੀ ਲੜ ਚੁੱਕੇ ਲੇਕਿਨ ਹਾਰ ਗਏ। ਫਿਰ 2022 ਦੇ ਵਿੱਚ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਨਾਲ ਕਾਫੀ ਨੇੜਤਾ ਹੋ ਗਈ ਔਰ ਮੋਹਾਲੀ ਤੋਂ ਉਹਨਾਂ ਨੇ ਜਿਹੜੀ ਇੱਕ ਜਨਰਲ ਸੀਟ ਆ ਤੇ ਕੁਲਵੰਤ ਸਿੰਘ ਹੋਣੀ ਜਿਹੜੇ ਨੇ ਰਿਜ਼ਰਵ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਲੇਕਿਨ ਉਹਨਾਂ ਦਾ ਸ਼ਹਿਰ ਦੇ ਵਿੱਚ ਇੰਨਾ ਜ਼ਿਆਦਾ ਅਸਰ ਰਸੂਖ ਸੀ ਕਿ ਉਹ ਜਨਰਲ ਸੀਟ ਤੋਂ ਵੀ ਐਮਐਲਏ ਬਣ ਗਏ ਨੇ ਤੇ ਸ਼ਾਇਦ ਇਸੇ ਕਰਕੇ ਹੁਣ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਕੁਲਵੰਤ ਸਿੰਘ ਨੂੰ ਫਤਹਿਗੜ੍ਹ ਸਾਹਿਬ ਤੋਂ ਵੀ ਟਿਕਟ ਦਿੱਤੀ ਜਾ ਸਕਦੀ। ਇੱਕ ਨੇਤਾ ਦੇ ਤੌਰ ਤੇ, ਸ਼ਰੀਫ ਨੇਤਾ ਦੇ ਤੌਰ ਤੇ ਔਰ ਪੈਸੇ ਦੇ ਤੌਰ ਤੇ ਵੀ ਮੰਨਿਆ ਜਾ ਸਕਦਾ ਕਿ 22 ਵਾਂਗੂ ਇਹ ਨਹੀਂ ਹੈ ਕਿ ਲੋਕਾਂ ਨੇ ਪੈਸੇ ਇਕੱਠੇ ਕੀਤੇ, ਲੋਕਾਂ ਨੇ ਤੇਲ ਪਵਾਇਆ ਤੇ ਆਮ ਆਦਮੀ ਪਾਰਟੀ ਦੇ ਲੀਡਰ 92 ਜਿੱਤ ਗਏ। ਇਸ ਵਾਰ ਸਾਰੇ ਕੰਮ ਆਮ ਆਦਮੀ ਪਾਰਟੀ ਨੂੰ ਕਰਨੇ ਪੈਣਗੇ, ਇਸ ਕਰਕੇ ਪੈਸੇ ਵਾਲੇ ਲੋਕ ਵੀ ਦੇਖੇ ਜਾ ਰਹੇ ਨੇ। ਗੱਲ ਕਰਦੇ ਹਾਂ ਬੀਜੇਪੀ ਦੀ। ਬੀਜੇਪੀ ਕਿਉਂਕਿ ਪਹਿਲਾਂ ਇਕੱਠੇ ਲੜਦੇ ਰਹੇ ਨੇ shiromani akali dal, ਅਗਰ ਅੱਡ ਲੜੇ ਇਸ ਵਾਰ ਵੀ ਤੇ ਮੰਨਿਆ ਜਾ ਰਿਹਾ ਕਿ ਜਿਹੜਾ ਅਟਵਾਲ ਪਰਿਵਾਰ ਹੈ, ਜਿਹੜਾ ਟਕਸਾਲੀ ਪਰਿਵਾਰ ਮੰਨਿਆ ਗਿਆ, ਅਕਾਲੀ ਪਰਿਵਾਰ ਮੰਨਿਆ ਗਿਆ, ਚਰਨਜੀਤ ਸਿੰਘ ਅਟਵਾਲ ਤੇ ਚਰਨ ਸਿੰਘ ਅਟਵਾਲ ਦੇ ਲੜਕਾ ਇੰਦਰ ਇਕਬਾਲ ਸਿੰਘ ਅਟਵਾਲ, ਜਿਹੜੇ 1997 ਦੇ ਵਿੱਚ ਐਮਐਲਏ ਬਣੇ ਸੀ। ਇੱਕ ਪਾਸੇ ਇੰਦਰ ਇਕਬਾਲ ਸਿੰਘ ਅਟਵਾਲ ਐਮਐਲਏ ਬਣੇ ਸੀ, ਦੂਜੇ ਪਾਸੇ ਉਹਨਾਂ ਦੇ ਪਿਤਾ ਚਰਨਜੀਤ ਸਿੰਘ ਅਟਵਾਲ ਬਣੇ ਸੀ। ਮਤਲਬ 1997 ਦੇ ਵਿੱਚ ਪਿਓ ਪੁੱਤ ਐਮਐਲਏ ਚੁਣੇ ਗਏ ਸੀ। ਉਸ ਤੋਂ ਬਾਅਦ ਇੰਦਰ ਇਕਬਾਲ ਸਿੰਘ ਅਟਵਾਲ ਹੁਣਾਂ ਨੂੰ ਜਿੱਤ ਕਦੀ ਵੀ ਨਸੀਬ ਨਹੀਂ ਹੋਈ। ਫਿਰ ਅਕਾਲੀ ਦਲ ਦੇ ਨਾਲ ਫਰਕ ਪੈ ਗਿਆ, ਬਾਦਲ ਪਰਿਵਾਰ ਦੇ ਨਾਲ ਫਰਕ ਪੈ ਗਿਆ ਤੇ ਹਾਲ ਹੀ ਜਦੋਂ ਜਲੰਧਰ ਜਿਮਨੀ ਚੋਣ ਹੋਈ ਸੀ, ਇਹ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੀ। ਤੇ ਚਰਚਾ ਕਿ ਅਗਰ ਫਤਿਹਗੜ੍ਹ ਸਾਹਿਬ ਤੋਂ ਬੀਜੇਪੀ ਵਾਲਿਆਂ ਨੇ ਇੰਦਰ ਇਕਬਾਲ ਸਿੰਘ ਅਟਵਾਲ ਨੂੰ ਸੀਟ ਦਿੱਤੀ ਤਾਂ 38% ਲੋਕ ਜਿਹੜੇ ਨੇ ਚਾਹੁੰਦੇ ਨੇ ਕਿ ਇੰਦਰ ਇਕਬਾਲ ਸਿੰਘ ਅਟਵਾਲ ਹੋਣੀਂ ਇੱਥੋਂ ਲੜਨ। ਇੱਕ ਵੱਡਾ ਨਾਮ ਚਰਨ ਸਿੰਘ ਅਟਵਾਲ ਦਾ, ਪੁਰਾਣੇ ਅਕਾਲੀ ਨੇ ਤੇ ਇਲਾਕੇ 'ਚ ਅਸਰ ਰਸੂਖ ਆ ਤੇ ਇਸ ਕਰਕੇ ਇਹਨਾਂ ਨੂੰ ਇੱਥੋਂ ਚੋਣ ਲੜਨੀ ਚਾਹੀਦੀ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਆ ਡਾਕਟਰ ਦੀਪਕ ਜੋਤੀ, ਉਹਨਾਂ ਬਾਰੇ ਵੀ ਜਿਹੜਾ ਸਰਵੇਖਣ ਹੈ, 30% ਪਾਰਟੀ ਦੇ ਵਰਕਰ ਸਪੋਰਟਰ ਚਾਹੁੰਦੇ ਨੇ ਕਿ ਡਾਕਟਰ ਦੀਪਕ ਜੋਤੀ ਨੂੰ ਦਿੱਤੀ ਜਾਵੇ। ਔਰ ਇਸੇ ਤਰ੍ਹਾਂ ਇੱਕ ਕਾਂਗਰਸੀ ਪਾਰਟੀ ਦੇ ਲੀਡਰ ਸੀ ਗੇਜਾ ਰਾਮ, ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਆ ਗਏ ਸੀ, ਉਹ ਵੀ ਲਾਈਨ ਦੇ ਵਿੱਚ ਲੱਗੇ ਹੋਏ ਨੇ। ਪਰ ਇਹ ਫੈਸਲਾ ਬੀਜੇਪੀ ਨੇ ਕਰਨਾ ਕਿ ਇੰਦਰ ਇਕਬਾਲ ਸਿੰਘ ਅਟਵਾਲ ਹੋਣਗੇ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ। ਹਾਲਾਂਕਿ ਜਦੋਂ ਜਲੰਧਰ ਜਿਮਨੀ ਚੋਣ ਹੋਈ ਸੀ, ਉਦੋਂ ਇੰਦਰ ਇਕਬਾਲ ਸਿੰਘ ਅਟਵਾਲ ਹੋਣਾਂ ਨੇ ਜਲੰਧਰ ਤੋਂ ਉਹਨਾਂ ਨੂੰ ਚੋਣ ਲੜਾਈ ਗਈ ਸੀ। ਜਲੰਧਰ ਜਿਮਨੀ ਚੋਣ ਲੋਕ ਸਭਾ ਦੇ ਵਿੱਚ 1.25 ਲੱਖ ਦੇ ਕਰੀਬ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਹਾਸਲ ਹੋਈਆਂ ਸੀ। ਹੁਣ ਗੱਲ ਕਰਦੇ shiromani akali dal. shiromani akali dal ਦਾ ਕੌਣ ਲੀਡਰ ਹੋ ਸਕਦਾ? shiromani akali dal ਇਸ ਮਸਲੇ ਦੇ ਵਿੱਚ ਫਿਲਹਾਲ ਇਹ ਕਿ ਜੇ ਗੱਠਜੋੜ ਹੋ ਗਿਆ ਤੇ ਬੀਜੇਪੀ ਨਾਲ, ਫਿਰ ਸਾਰੇ ਜਿਹੜੇ ਸਮੀਕਰਨ, ਸੀਟਾਂ ਚੇਂਜ ਹੋ ਜਾਣਗੀਆਂ। ਲੇਕਿਨ ਫਿਲਹਾਲ ਅਗਰ ਅੱਡ ਲੜਦਾ shiromani akali dal ਤੇ shiromani akali dal ਦੀ ਚਰਚਾ ਹੈ ਕਿ ਜਿਹੜੇ ਟਕਸਾਲੀ ਪਰਿਵਾਰ ਰਹਿ ਚੁੱਕੇ ਨੇ ਬਿਕਰਮਜੀਤ ਸਿੰਘ ਖਾਲਸਾ, ਬਿਕਰਮਜੀਤ ਸਿੰਘ ਖਾਲਸਾ ਨੂੰ ਲੈ ਕੇ 53% ਲੋਕ ਚਾਹੁੰਦੇ ਨੇ ਅਕਾਲੀ ਦਲ ਦੇ ਨਾਲ ਜਿਹੜੇ ਲੋਕ ਕਿ ਬਿਕਰਮਜੀਤ ਸਿੰਘ ਖਾਲਸਾ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਇੱਕ ਦਰਬਾਰਾ ਸਿੰਘ ਗੁਰੂ ਨੇ, ਦਰਬਾਰਾ ਸਿੰਘ ਗੁਰੂ ਇੱਕ ਰਿਟਾਇਰਡ ਆਈਏਐਸ ਆਫੀਸਰ ਹੈ, ਜਿਨ੍ਹਾਂ ਨੇ ਸਾਰੀ ਉਮਰ ਅਫਸਰੀ ਕੀਤੀ ਸੀ, ਲੇਕਿਨ ਬਾਅਦ ਚ ਉਹ ਜਿਹੜੇ ਨੇ ਪੋਲਿਟਿਕਸ ਦੇ ਵਿੱਚ ਆ ਜਾਂਦੇ ਨੇ। 17 ਦੇ ਵਿੱਚ ਉਹ ਜਿਹੜੇ ਨੇ ਐਮਐਲਏ ਦੀ ਟਿਕਟ ਭਦੌੜ ਤੋਂ ਲੜਦੇ ਨੇ, ਲੇਕਿਨ ਉਹ ਮੁਹੰਮਦ ਸਦੀਕ ਦੇ ਕੋਲੋਂ ਉਹ ਹਾਰ ਜਾਂਦੇ ਨੇ। ਇਸ ਤੋਂ ਇਲਾਵਾ ਫਿਰ ਜਿਹੜੇ ਨੇ ਬਾਅਦ ਚ ਬੱਸੀ ਪਠਾਣਾ ਤੋਂ ਲੜਦੇ ਨੇ 22 ਦੇ ਵਿੱਚ ਤੇ ਉੱਥੋਂ ਵੀ ਹਾਰ ਜਾਂਦੇ ਨੇ। ਮਤਲਬ ਜਿਹੜੇ ਨੇ ਦਰਬਾਰਾ ਸਿੰਘ ਗੁਰੂ ਹੋਣਾਂ ਦੇ ਜਿਹੜੀ ਆ ਪੋਲਿਟਿਕਸ ਰਾਸ ਹੀ ਨਹੀਂ ਆਈ। 12 ਚ ਵੀ ਹਾਰੇ, 17 ਦੇ ਵਿੱਚ ਵੀ ਹਾਰੇ। ਫਿਰ ਕਾਂਗਰਸ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣੇ, ਉਦੋਂ ਚਰਨਜੀਤ ਸਿੰਘ ਚੰਨੀ ਦੇ ਨਾਲ ਵੀ ਜੱਫੀਆਂ ਪੈ ਗਈਆਂ ਸੀ। ਲੇਕਿਨ ਚਰਚਾ ਇਹ ਕਿ ਦਰਬਾਰਾ ਸਿੰਘ ਗੁਰੂ, ਕਿਉਂਕਿ ਪਿੱਛੇ ਜਿਹੇ ਸੁਖਬੀਰ ਸਿੰਘ ਬਾਦਲ ਹੋਣੀਂ ਜਿੱਥੇ ਆਈਏਐਸ ਅਫਸਰਾਂ ਦੀਆਂ ਕੋਠੀਆਂ ਨੇ ਨਿਊ ਚੰਡੀਗੜ੍ਹ ਦੇ ਵਿੱਚ, ਉੱਥੇ ਹੀ ਦਰਬਾਰਾ ਸਿੰਘ ਦੀ ਗੁਰੂ ਦੀ ਕੋਠੀ ਆ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਮੁੱਖ ਸਕੱਤਰ ਰਹਿ ਚੁੱਕੇ ਨੇ। ਫਿਰ ਅਫਸਰੀ ਛੱਡ ਕੇ 2-3 ਮਹੀਨੇ ਰਿਟਾਇਰਮੈਂਟ ਪਹਿਲਾਂ ਲੈ ਲਈ ਸੀ। ਫਿਰ 12 ਦੇ ਵਿੱਚ ਲੜਦੇ ਨੇ, ਭਦੌੜ ਤੋਂ ਹਾਰ ਜਾਂਦੇ, 17 ਦੇ ਵਿੱਚ ਵੀ ਹਾਰ ਜਾਂਦੇ ਨੇ। ਫਿਰ ਭੱਜ ਦੌੜ ਕਰਦੇ ਰਹਿੰਦੇ ਹੈਗੇ ਨੇ, ਲੇਕਿਨ ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, 19 ਕੁ ਫੀਸਦੀ ਚਾਹੁੰਦੇ ਨੇ ਕਿ ਦਰਬਾਰਾ ਸਿੰਘ ਗੁਰੂ ਨੂੰ ਦਿੱਤੀ ਜਾਵੇ। ਇਸੇ ਤਰ੍ਹਾਂ ਇੱਕ ਕਰਨ ਸਿੰਘ ਨੇ ਜਿਹੜੇ ਨੇ ਟਰਾਂਸਪੋਰਟ ਵਿਭਾਗ ਦੇ ਵਿੱਚ ਡੀਟੀਓ ਰਿਟਾਇਰ ਹੋਏ ਨੇ। ਕਰਨ ਸਿੰਘ ਹੋਣੀਂ ਵੈਸੇ ਤੇ ਆਫੀਸਰ ਰਹੇ ਨੇ, ਲੇਕਿਨ 2017 ਦੇ ਵਿੱਚ ਇਹਨਾਂ ਦੀ ਧਰਮ ਪਤਨੀ ਵਰਿੰਦਰ ਕੌਰ ਲੂੰਬਾ, ਉਹ ਜਿਹੜੇ ਨੇ ਸ਼ੁਤਰਾਣਾ ਹਲਕੇ ਤੋਂ ਜਿਹੜੇ ਨੇ 12 ਦੇ ਵਿੱਚ ਉਹ ਸ਼ੁਤਰਾਣਾ ਹਲਕੇ ਤੋਂ ਐਮਐਲਏ ਬਣੇ ਸੀ। 17 ਦੇ ਵਿੱਚ ਉਥੋਂ ਉਹ ਹਾਰ ਜਾਂਦੇ ਨੇ, ਕਾਂਗਰਸ ਪਾਰਟੀ ਦੇ ਨਿਰਮਲ ਸਿੰਘ ਜਿੱਤ ਜਾਂਦੇ ਨੇ। 22 ਦੇ ਵਿੱਚ ਫਿਰ ਹਵਾ aam aadmi party ਦੀ ਤੇ ਵਰਿੰਦਰ ਕੌਰ ਲੂੰਬਾ ਫਿਰ ਹਾਰ ਗਏ ਸੀ। ਇਸ ਵਾਰ ਦੱਸਿਆ ਜਾ ਰਿਹਾ ਕਿ ਕਰਨ ਸਿੰਘ ਡੀਟੀਓ ਵੈਸੇ ਤਾਂ ਚਮਕੌਰ ਸਾਹਿਬ ਵਿਧਾਨ ਸਭਾ ਹਲਕੇ ਦੀ ਵੀ ਤਿਆਰੀ ਕਰ ਰਹੇ ਨੇ, ਲੇਕਿਨ ਨਾਲ ਦੀ ਨਾਲ ਜੇਕਰ ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਕੋਈ 8 ਕੁ ਫੀਸਦੀ ਲੋਕ ਕਰਨ ਸਿੰਘ ਨੂੰ ਵੀ, ਅਕਾਲੀ ਦਲ ਨਾਲ ਜਿਹੜੇ ਲੋਕ ਜੁੜੇ ਨੇ, ਉਹ ਚਾਹੁੰਦੇ ਨੇ ਕਿ ਕਰਨ ਸਿੰਘ ਨੂੰ ਲੜਾਇਆ ਜਾਵੇ। ਕਰਨ ਸਿੰਘ ਨੂੰ ਲੈ ਕੇ ਇਹ ਵੀ ਹੈ ਕਿ ਇਹ ਇੱਕ ਆਫੀਸਰ ਦੇ ਤੌਰ ਤੇ ਕਿੰਨੇ ਕੁ ਲੋਕਾਂ ਦੇ ਨਾਲ ਵਿਚਰਦੇ ਨੇ, ਇਹ ਫੈਸਲਾ ਤੇ ਅਕਾਲੀ ਦਲ ਨੇ ਦੇਖਣਾ ਹੈਗਾ। ਲੇਕਿਨ ਫਿਲਹਾਲ ਜ਼ਿਆਦਾ ਇੱਥੇ ਚਰਚਾ ਅਕਾਲੀ ਦਲ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਬਿਕਰਮ ਸਿੰਘ ਖਾਲਸਾ ਬਾਰੇ ਕਿ ਉਹਨੂੰ ਜ਼ਿਆਦਾ ਲੋਕ ਚਾਹੁੰਦੇ ਨੇ, ਅਕਾਲੀ ਦਲ ਦੇ ਨਾਲ ਜਿਹੜੇ ਜਿਹੜੇ ਲੋਕ ਜੁੜੇ ਨੇ ਕਿ ਉਹਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਇਹ ਅਸੀਂ ਦੱਸਿਆ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਹੜੀ ਪਾਰਟੀ ਦੇ ਕਿਹੜੇ ਕਿਹੜੇ ਉਮੀਦਵਾਰ ਸਰਗਰਮ ਨੇ, ਉਹਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।